ਕਿ ਪੁੱਤਰ ਤੇਰਾ ਹੁਣ ਨੌਂ ਸਾਲ ਦਾ ਹੋ ਗਿਆ ਹੈ, ਲਿਹਾਜ਼ਾ ਇਸ ਦੀ ਸੁੰਨਤ ਕਰਾਓ ਔਰ ਇਹ ਬਕਾਇਦਾ ਸ਼ਰ੍ਹਾ ਦਾ ਧਾਰਨੀ ਹੋਵੇ। ਕਹਿੰਦੇ ਨੇ ਮਾਂ-ਬਾਪ ਰਾਜ਼ੀ ਹੋਏ ਵੀ ਠੀਕ ਹੈ। ਔਰ ਇਸਲਾਮੀ ਜਗਤ ਦੇ ਵਿੱਚ ਸੁੰਨਤ ਇੱਕ ਬਹੁਤ ਖੁਸ਼ੀ ਦਾ ਦਿਨ ਗਿਣਿਆ ਜਾਂਦਾ ਹੈ। ਮਿਠਾਈ ਵੰਡੀ ਜਾਂਦੀ ਹੈ, ਮਹਿਮਾਨਾਂ ਨੂੰ ਭੋਜ ਖਾਣਾ ਖਿਲਾਇਆ ਜਾਂਦਾ ਹੈ, ਆਓ ਭਗਤ ਕੀਤੀ ਜਾਂਦੀ ਹੈ ਔਰ ਇਹ ਬਾਲਕ ਅੱਜ ਤੋਂ ਸ਼ਰ੍ਹਾ ਦੇ ਵਿੱਚ ਪਰਵਿਰਤ ਹੋਇਆ, ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਮਨਾਈ ਜਾਂਦੀ ਹੈ। ਲੇਕਿਨ ਕਬੀਰ ਨੇ ਸੁੰਨਤ ਕਰਾਉਣ ਤੋਂ ਇਨਕਾਰ ਕੀਤਾ ਤੇ ਆਪ ਦੇ ਇਹ ਮਹਾਬੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਸ ਢੰਗ ਨਾਲ ਦਰਜ ਨੇ ਕਿ ਸੁਨਤ ਕਰੇ ਜੇ ਤੁਰਕ ਹੋਏਗਾ, ਮੈਂ ਨਾ ਬਧੂੰਗਾ ਭਾਈ, ਜੋਰੇ ਖੁਦਾਏ ਮੁਕੋ ਤੁਰਕ ਕਰੇਗਾ, ਆਪਨ ਹੀ ਕਟ ਜਾਏ। ਸਖਤ ਸਨੇਹ ਕਰ ਤੁਰਕ ਹੋਏਗਾ। ਹਕੀਕਤ ਜੇ ਸਖਤ ਛੁਰੀ ਦੇ ਨਾਲ ਇੰਦਰੀ ਕਟਣ ਨਾਲ ਜੇ ਕੋਈ ਵਾਕਈ ਮੁਸਲਮਾਨ ਹੋ ਜਾਂਦਾ ਹੈ ਤੇ ਐਸਾ ਅਗਰ ਰੱਬ ਚਾਹੁੰਦਾ ਸੀ ਤਾਂ ਰੱਬ ਸਵੈਮ ਕੱਟ ਦਿੰਦਾ, ਪਰਮਾਤਮਾ ਹੀ ਸੁੰਨਤ ਕਰ ਦਿੰਦਾ। ਸੁਨਤ ਕਰੇ ਜੇ ਤੁਰਕ ਹੋਏਗਾ, ਔਰਤ ਕਾ ਕਿਆ ਕਰੀਏ, ਅਰਧ ਸਰੀਰੀ ਨਾਰ ਨ ਛੋੜੇ, ਤਾਂ ਤੇ ਹਿੰਦੂ ਹੀ ਰਹੀਏ। ਬੜੀ ਕੀਮਤੀ ਗੱਲ ਕਬੀਰ ਕਹਿ ਗਏ ਨੇ, ਅਗਰ ਪੁਰਸ਼ ਦੀ ਸੁੰਨਤ ਕਰੋਗੇ ਤਾਂ ਇਸਤਰੀ ਦਾ ਕੀ ਕਰੋਗੇ? ਤਾਂ ਇਸਤਰੀ ਤੇ ਆਖਰ ਹਿੰਦੂ ਹੀ ਰਹੀ, ਅੱਧਾ ਸਰੀਰ ਮੁਸਲਿਮ, ਅੱਧਾ ਹਿੰਦੂ। ਕਬੀਰ ਨੇ ਸੁੰਨਤ ਕਰਾਉਣ ਤੋਂ ਇਨਕਾਰ ਕੀਤਾ ਔਰ ਆਖਿਆ ਕਿ ਸਰੀਰ ਦੇ ਸਾਰੇ ਅੰਗ ਪਰਿਪੂਰਨ ਪ੍ਰਮਾਤਮਾ ਦੀ ਤਰਫੋਂ ਸੰਪੂਰਨ ਨੇ ਤੇ ਮੈਂ ਕਿਸੇ ਵੀ ਅੰਗ ਨੂੰ ਘਟਾਉਣ ਨੂੰ ਰਾਜ਼ੀ ਨਹੀਂ। ਲੇਕਿਨ ਆਪ ਨੇ ਇਸ ਰਸਮ ਨੂੰ ਵੀ ਮੰਨਣ ਤੋਂ ਇਨਕਾਰ ਕੀਤਾ ਕਿ ਨੌਂ ਸਾਲ ਦੇ ਬਾਲਕ ਨੂੰ ਜਦ ਯੱਗੋਪਵੀਤ ਕਰਾਇਆ ਜਾਂਦਾ ਹੈ ਤਾਂ ਆਪ ਇਸ ਸੰਬੰਧ ਵਿੱਚ ਵੀ ਕਹਿੰਦੇ ਨੇ, ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ, ਤੁਮ ਤੋ ਪੜਤੇ ਵੇਦ ਗਾਇਤਰੀ, ਗੋਬਿੰਦ ਹਿਰਦੇ ਹਮਾਰੇ। ਵੀ ਜਿਹੜਾ ਸੂਤਰ ਤੂੰ ਵੱਟ ਪਾ ਕੇ ਗਲ ਵਿੱਚ ਪਾ ਦੇਣਾ ਤੇ ਕਹਿੰਦਾ ਜਨੇਊ ਹੈ, ਇਹ ਸੂਤ ਸਾਡੇ ਘਰ ਵਿੱਚ ਕੱਤਿਆ ਜਾਂਦਾ ਹੈ, ਸਾਡੇ ਘਰ ਵਿੱਚ ਬਣਾਇਆ ਜਾਂਦਾ ਹੈ, ਅਸੀਂ ਬਣਾਉਂਦੇ ਹਾਂ। ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਵੀ ਕਮਾਲ ਦੀ ਗੱਲ, ਸੂਤਰ ਅਸੀਂ ਬਣਾਉਂਦੇ ਹਾਂ ਤੇ ਕੰਠ ਦੇ ਵਿੱਚ ਤੁਸੀਂ ਪਾ ਕੇ ਬ੍ਰਾਹਮਣ ਹੋ ਜਾਂਦੇ ਹੋ, ਜਦ ਕਿ ਬਣਾਉਂਦੇ ਅਸੀਂ। ਇਸ ਸੂਤ ਨੂੰ ਕੱਤਦੇ ਅਸਤੇ ਅਸੀਂ ਹਾਂ। ਤੁਮ ਤੋ ਪੜਤੇ ਵੇਦ ਗਾਇਤਰੀ, ਗੋਬਿੰਦ ਹਿਰਦੇ ਹਮਾਰੇ। ਜਿਸ ਲਈ ਤੁਸੀਂ ਵੇਦ ਪੜ੍ਹਦੇ ਹੋ, ਗਾਇਤਰੀ ਦਾ ਜਾਪ ਕਰਦੇ ਹੋ, ਉਹ ਗੋਬਿੰਦ ਮੇਰੇ ਹਿਰਦੇ ਵਿੱਚ, ਉਹ ਮੇਰੇ ਰੋਮ ਰੋਮ ਵਿੱਚ ਵਸਿਆ ਹੋਇਆ ਹੈ।